ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeep Kaur ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਲੈ ਕੇ ਅੰਦਰਲੀਆਂ ਖਬਰਾਂ ਦਾ ਅੰਦਰਲਾ ਸੱਚ। ਗੱਲਬਾਤ ਕਰਾਂਗੇ ਅੱਜ ਉਹ ਸਮੇਂ ਦੇ ਦੌਰਾਨ ਜਦੋਂ ਵਾਰ ਪਲਟਵਾਰ ਦੀ ਸਿਆਸਤ ਚੱਲ ਰਹੀ ਹੈ, ਜਦੋਂ ਲੋਕ ਸਭਾ ਚੋਣਾਂ ਦੇ ਵਿੱਚ ਮਹਿਜ਼ 10 ਦਿਨ ਰਹਿ ਗਏ ਨੇ ਤੇ ਜਦੋਂ ਤਿਆਰੀ ਕੀਤੀ ਜਾ ਰਹੀ ਹੈ ਕਿ ਵੱਡੇ ਨੇਤਾ ਜੀ punjab ਆ ਰਹੇ ਨੇ। ਵੱਡੇ ਨੇਤਾ ਜੀ ਤੋਂ ਮੇਰਾ ਭਾਵ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਜਾਂ ਫਿਰ ਰਾਹੁਲ ਗਾਂਧੀ ਜਾਂ ਫਿਰ ਕਿਸੇ ਵੀ ਵੱਡੇ ਨੇਤਾ ਦੀ ਗੱਲ ਕਰ ਲਈਏ ਜਿਨ੍ਹਾਂ ਤੋਂ ਚਲਦੀ ਆ ਦਿੱਲੀ ਹਾਈ ਕਮਾਂਡ ਤੋਂ ਸਿਆਸਤ punjab ਦੀ, ਉਹ ਸਾਰੇ punjab ਦੇ ਵਿੱਚ ਆਉਣਗੇ, ਰੈਲੀਆਂ ਕਰਨਗੇ ਤੇ ਉਸ ਤੋਂ ਬਾਅਦ ਇਹਨਾਂ ਰੈਲੀਆਂ ਦੇ ਦੌਰਾਨ ਕੀ ਕੁਝ ਸਿਆਸੀ ਘਟਨਾਕ੍ਰਮ ਹੋਵੇਗਾ, ਇਹਦੇ ਬਾਬਤ ਗੱਲ ਕਰਾਂਗੇ। ਨਾਲ ਦੀ ਨਾਲ ਗੱਲਬਾਤ ਕਰਾਂਗੇ ਕਿਸਾਨਾਂ ਦੀ ਕਿ ਕਿਸਾਨਾਂ ਨੇ ਇੱਕ ਤਰੀਕੇ ਦੇ ਨਾਲ ਰੇਲਵੇ ਟਰੈਕ ਤੋਂ ਇੱਕ ਵੱਡਾ ਜਿਹੜਾ ਕਿ ਫੈਸਲਾ ਲਿਆ ਹੈਗਾ। ਜਿਸ ਤਰੀਕੇ ਨਾਲ ਸ਼ੰਭੂ ਰੇਲਵੇ ਟਰੈਕ ਦੇ ਉੱਤੇ ਰੇਲਾਂ ਰੋਕੀਆਂ ਜਾ ਰਹੀਆਂ ਸਨ, ਉਹਨਾਂ ਨੂੰ ਹੁਣ ਰੋਕਿਆ ਨਹੀਂ ਜਾਵੇਗਾ। ਤੇ ਨਾਲ ਦੀ ਨਾਲ ਗੱਲਬਾਤ ਕਰਾਂਗੇ ਪਟਿਆਲਾ ਸੀਟ ਦੀ, ਗੁਰਦਾਸਪੁਰ ਸੀਟ ਦੀ ਤੇ ਨਾਲ ਦੀ ਨਾਲ ਇਸ ਤੋਂ ਇਲਾਵਾ ਗੱਲ ਕਰੀਏ ਜਲੰਧਰ ਸੀਟ ਦੀ, ਕਿਉਂਕਿ ਇਹਨਾਂ ਸੀਟਾਂ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੱਡੀਆਂ ਰੈਲੀਆਂ ਨੂੰ ਸੰਬੋਧਨ ਕੀਤਾ ਜਾਣਾ ਹੈ। ਸੋ ਪ੍ਰੋਗਰਾਮ ਦੇ ਆਗਾਜ਼ ਦੇ ਵਿੱਚ ਸਭ ਤੋਂ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ ਕਿਸਾਨਾਂ ਦੀ। ਕਿਸਾਨਾਂ ਦਾ ਜਿਸ ਤਰੀਕੇ ਦੇ ਨਾਲ ਲਗਾਤਾਰ ਕੰਮ ਚੱਲ ਰਿਹਾ ਸੀ, ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਵੱਡੇ ਵੱਡੇ ਭਾਜਪਾਈਆਂ ਨੂੰ, ਵੱਡੇ ਵੱਡੇ ਭਾਜਪਾਈ ਕਹਿਣ ਤੋਂ ਭਾਵ ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਹਮੇਸ਼ਾ ਹੀ ਗੁਣਗਾਨ ਕਰਦੇ ਹੋਏ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਂ ਦਾ ਨਾਅਰਾ ਲਾਉਂਦੇ ਹੋਏ, ਤੇ ਖਾਸ ਕਰਕੇ ਜਦੋਂ ਗੱਲਬਾਤ ਚੱਲਦੀ ਆ ਅੰਧ ਭਗਤਾਂ ਦੀ, ਭਾਰਤੀ ਜਨਤਾ ਪਾਰਟੀ ਦੇ ਕਿਸੇ ਵੀ ਮੁੱਦੇ ਦੇ ਉੱਤੇ ਸਿਰਫ ਤੇ ਸਿਰਫ ਜੀ ਹਜ਼ੂਰ ਕਹਿਣ ਵਾਲੇ ਨੇਤਾਵਾਂ ਦੀ, ਤਾਂ ਉਥੇ ਕਿਸਾਨ ਜਦੋਂ ਵਿਰੋਧ ਕਰਦੇ ਨੇ। ਜਦੋਂ ਤਿੰਨ ਖੇਤੀ ਕਾਨੂੰਨ ਬਿੱਲ ਆਏ ਤਾਂ ਬਹੁਤ ਸਾਰੇ ਭਾਜਪਾਈਆਂ ਨੇ, ਬਹੁਤ ਸਾਰੇ ਕਿਉਂ, ਲਗਭਗ ਸਾਰੇ ਹੀ ਭਾਜਪਾਈਆਂ ਨੇ ਜੀ ਹਜ਼ੂਰੀ ਕੀਤੀ ਅਤੇ ਕਿਹਾ ਕਿ ਨਹੀਂ, ਇਹ ਤਿੰਨ ਖੇਤੀ ਕਾਨੂੰਨ punjab ਦੇ ਕਿਸਾਨਾਂ ਦੇ ਲਈ, ਦੇਸ਼ ਦੇ ਕਿਸਾਨਾਂ ਦੇ ਲਈ ਬੜੇ ਲਾਹੇਵੰਦ ਨੇ। ਉਹਨਾਂ ਦੇ ਵਿੱਚ ਲਗਾਤਾਰ ਜਿਹੜੀ ਹੈਗੀ ਸਿਆਸਤ ਚੱਲਦੀ ਰਹੀ, ਲੇਕਿਨ ਇਸ ਸਿਆਸਤ ਦੇ ਚੱਲਦੇ ਹੋਏ ਇੱਕ ਵੱਡਾ kisanandolan ਦਿੱਲੀ ਦੇ ਵਿੱਚ ਚੱਲਿਆ ਤੇ ਇਸ ਦਿੱਲੀ ਦੇ ਵਿੱਚ ਜਿਹੜਾ ਇਹ kisanandolan ਚੱਲਿਆ, ਉਸ ਦੌਰਾਨ ਕਿੰਨੀਆਂ ਸ਼ਹਾਦਤਾਂ ਹੋਈਆਂ। ਉਸ ਤੋਂ ਬਾਅਦ ਦੂਜਾ kisanandolan ਸ਼ੰਭੂ ਬੈਰੀਅਰ ਬਾਰਡਰ ਤੇ ਇੱਕ ਵਾਰ ਫਿਰ ਤੋਂ ਜਿਹੜਾ ਆਰੰਭਿਆ ਗਿਆ, ਸ਼ੁਭਕਰਨ ਚਲਾ ਜਾਂਦਾ ਹੈ, ਪਰ ਬਾਵਜੂਦ ਉਸਦੇ ਕਿਸਾਨ ਡਟੇ ਰਹਿੰਦੇ ਨੇ। ਤੇ ਉਸ ਤੋਂ ਬਾਅਦ ਹੁਣ ਕਿਸਾਨਾਂ ਦਾ ਵੀ ਵਿਰੋਧ ਹੋਣਾ ਸ਼ੁਰੂ ਹੋ ਗਿਆ। ਕਿਹਨਾਂ ਦੇ ਵੱਲੋਂ ਕੀਤਾ ਗਿਆ? ਕਿਸਾਨਾਂ ਦਾ ਵਿਰੋਧ ਸ਼ੁਰੂ ਹੋਣਾ ਹੋ ਗਿਆ ਸੀ ਵਪਾਰੀਆਂ ਦੇ ਵੱਲੋਂ, ਕਿਉਂਕਿ ਬਹੁਤ ਸਾਰੇ ਵਪਾਰੀ ਐਸੇ ਸਨ ਜਿਹੜੇ ਕਿ ਸ਼ੰਭੂ ਰੇਲਵੇ ਟਰੈਕ ਤੋਂ, ਜਿਨ੍ਹਾਂ ਦੇ ਰਾਹੀਂ ਉਹਨਾਂ ਦਾ ਕੱਚਾ ਮਾਲ ਆਉਂਦਾ ਸੀ ਤੇ ਉਸ ਕੱਚੇ ਮਾਲ ਦੇ ਰਾਹੀਂ ਉਹਨਾਂ ਦਾ ਵਪਾਰ ਅੱਗੇ ਵੱਲ ਨੂੰ ਵੱਧਦਾ ਸੀ। ਪਰ ਕਿਸੇ ਨਾ ਕਿਸੇ ਕਾਰਨ, ਜਦੋਂ ਇਹ ਕਿਸੇ ਨਾ ਕਿਸੇ ਕਾਰਨ ਦੇ ਚਲਦੇ ਹੋਏ ਇਹ ਸਾਰੀਆਂ ਚੀਜ਼ਾਂ ਪ੍ਰਭਾਵਿਤ ਹੋਣੀਆਂ ਸ਼ੁਰੂ ਹੋਈਆਂ, ਤਾਂ ਆਖਿਰਕਾਰ ਅੱਜ ਕਿਸਾਨਾਂ ਨੇ ਇਸ ਹੋਏ ਵਿਰੋਧ ਤੋਂ ਬਾਅਦ ਤੇ ਆਪਸੀ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਸਹਿਮਤੀ ਤੋਂ ਬਾਅਦ ਇਹ ਫੈਸਲਾ ਲੈ ਲਿਆ ਏ ਕਿ ਹੁਣ ਰੇਲਵੇ ਤੋਂ ਜਿਹੜੇ ਸ਼ੰਭੂ ਬਾਰਡਰ ਤੋਂ ਰੇਲਾਂ ਰੋਕੀਆਂ ਜਾ ਰਹੀਆਂ ਸੀ, ਉਹਨਾਂ ਨੂੰ ਰੋਕਿਆ ਨਹੀਂ ਜਾਵੇਗਾ। ਪਰ ਇੱਥੇ ਇਹ ਕਹਿਣਾ ਗਲਤ ਹੋਵੇਗਾ ਕਿ ਕਿਸਾਨ ਹੁਣ ਵਿਰੋਧ ਨਹੀਂ ਕਰਨਗੇ। ਕਿਸਾਨਾਂ ਦਾ ਵਿਰੋਧ ਉਸੇ ਤਰੀਕੇ ਨਾਲ ਚੱਲਦਾ ਰਹੇਗਾ, ਲੇਕਿਨ ਹੁਣ ਕਿਸਾਨਾਂ ਵੱਲੋਂ ਵਿਰੋਧ ਕਰਨ ਦਾ ਜਿਹੜੀ ਆਪਣੀ ਪ੍ਰਕਿਰਿਆ ਹੈ, ਜਿਹੜਾ ਆਪਣਾ ਰੂਪ ਆ, ਉਹ ਬਦਲ ਲਿਆ ਗਿਆ ਹੈ। ਹੁਣ ਕਿਸਾਨਾਂ ਦੇ ਵੱਲੋਂ ਭਾਜਪਾਈਆਂ ਦੇ ਘਰਾਂ ਦੇ ਅੱਗੇ ਧਰਨੇ ਦਿੱਤੇ ਜਾਣਗੇ। ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਜਿਹੜੇ ਵੀ ਇਲੈਕਸ਼ਨ ਲੜ ਰਹੇ ਨੇ, ਜਿਨ੍ਹਾਂ ਦੇ ਵਿੱਚ ਵੱਡੇ ਪੱਧਰ ਤੇ ਵਿਰੋਧ ਜਿਸ ਤਰੀਕੇ ਨਾਲ ਆਪਾਂ ਲਗਾਤਾਰ ਦੇਖ ਰਹੇ ਹਾਂ ਕਿ ਕਿਸਾਨਾਂ ਦਾ ਵੱਲੋਂ ਜਿਹੜਾ ਸਭ ਤੋਂ ਜ਼ਿਆਦਾ ਕੀਤਾ ਜਾ ਰਿਹਾ ਸੀ, ਉਹ Hansh raj hansh ਦਾ ਸੀ, ਉਹਨਾਂ ਦੇ ਘਰਾਂ ਦੇ ਅੱਗੇ ਧਰਨੇ ਦਿੱਤੇ ਜਾਣਗੇ। ਤਾਂ ਮਾਹੌਲ ਕੁਝ ਕੁ ਸੁਖਾਵਾਂ ਰਵੇ, ਇਸ ਦੇ ਚਲਦੇ ਹੋਏ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਇਸ ਬਾਬਤ ਜਰਾ ਧਿਆਨ ਦੇਣ। ਬੇਸ਼ੱਕ ਜਿਹੜਾ ਕਿ ਕਿਸਾਨ ਦੁਖੀ ਨੇ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ, ਕੋਈ ਵੀ ਨੇਤਾ, ਚਾਹੇ ਉਹ ਭਾਰਤੀ ਜਨਤਾ ਪਾਰਟੀ ਤੋਂ ਹੋਵੇ ਜਾਂ ਕਿਸੇ ਵੀ ਪਾਰਟੀ ਤੋਂ ਹੋਵੇ, ਉਹਨਾਂ ਨੂੰ ਇਲੈਕਸ਼ਨ ਲੜਨ ਦਾ ਆਪਣਾ ਇੱਕ ਅਧਿਕਾਰ ਆ, ਚੋਣ ਪ੍ਰਚਾਰ ਕਰਨ ਦਾ ਆਪਣਾ ਅਧਿਕਾਰ ਆ। ਲੇਕਿਨ ਬਾਵਜੂਦ ਇਸ ਦੇ ਜਦੋਂ ਆਪਸ ਵਿੱਚ ਇੱਕ ਦੂਜੇ ਦੇ ਆਹਮੋ ਸਾਹਮਣੇ ਦੋਨੋਂ ਧਿਰਾਂ ਹੁੰਦੀਆਂ ਨੇ, ਤਾਂ ਬਹੁਤੀ ਵਾਰੀ ਜਿਹੜਾ ਹੈਗਾ ਮਾਹੌਲ ਤਪ ਜਾਂਦਾ ਹੈ, ਗਰਮਾ ਜਾਂਦਾ ਹੈ ਤੇ ਅਜਿਹੀ ਗਰਮਾਈ ਹੋਈ ਸਥਿਤੀ ਦੇ ਵਿੱਚ ਦੋਹਾਂ ਹੀ ਧਿਰਾਂ ਨੂੰ ਸੰਭਾਲਣਾ ਪੁਲਿਸ ਪ੍ਰਸ਼ਾਸਨ ਦੇ ਲਈ ਵੀ ਬੜਾ ਔਖਾ ਹੋ ਜਾਂਦਾ ਹੈ। ਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਸਮੇਂ ਦੇ ਦੌਰਾਨ, ਕਿਉਂਕਿ ਸਿਰਫ ਤੇ ਸਿਰਫ 10 ਦਿਨ ਰਹਿ ਗਏ ਨੇ ਤੇ ਇਸ ਸਮੇਂ ਦੇ ਵਿੱਚ ਕਿਸਾਨਾਂ ਨੇ ਵੱਡੇ ਪੱਧਰ ਤੇ ਵਿਰੋਧ ਕਰਨਾ ਹੀ ਹੈ, ਕਿਉਂਕਿ ਉਹ ਤਪੇ ਹੋਏ ਨੇ, ਤੇ ਉਸ ਤਪਸ਼ ਨੂੰ ਸਮਝਦੇ ਹੋਏ ਪੁਲਿਸ ਪ੍ਰਸ਼ਾਸਨ ਦੀ ਇੱਕ ਵੱਡੀ ਡਿਊਟੀ ਹੈ ਕਿ ਉਹ ਇਸ ਪਾਸੇ ਵੱਲ ਧਿਆਨ ਦੇਣ ਤੇ ਥੋੜ੍ਹਾ ਜਿਹਾ ਇੱਕ ਤਰੀਕੇ ਦੇ ਨਾਲ ਇਹੋ ਜਿਹੇ ਲਹਿਜੇ ਦੇ ਵਿੱਚ ਇਹੋ ਜਿਹਾ ਜਿਹੜਾ ਮਾਹੌਲ ਕ੍ਰੀਏਟ ਕੀਤਾ ਜਾਵੇ ਕਿ ਕਿਸਾਨਾਂ ਦੇ ਜਿਹੜੇ ਸਵਾਲ ਨੇ, ਜਿਹੜੇ ਵੱਡੇ ਤੌਰ ਤੇ ਉਹ 11 ਸਵਾਲਾਂ ਦੀ ਗੱਲ ਕਰਦੇ ਨੇ। ਪਹਿਲਾਂ ਉਹਨਾਂ ਨੇ ਭਾਜਪਾਈਆਂ ਦੇ ਲਈ ਇਹ ਕਿਸਾਨ ਜਿਹੜੇ ਸਵਾਲ ਰੱਖੇ ਸੀ ਤੇ ਹੁਣ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਲਈ ਵੀ ਇਹ ਸਵਾਲ ਰੱਖ ਦਿੱਤੇ ਨੇ ਕਿ ਜੇਕਰ ਕਿਸਾਨ ਸਵਾਲ ਪੁੱਛਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਉਹੋ ਜਿਹੀ ਸਥਿਤੀ, ਉਹੋ ਜਿਹਾ ਮਾਹੌਲ ਮੁਹੱਈਆ ਕਰਵਾਇਆ ਜਾ ਸਕੇ, ਇਹ ਪ੍ਰਸ਼ਾਸਨ ਦੀ ਡਿਊਟੀ ਬਣਦੀ ਆ। ਤੇ ਖਾਸ ਤੌਰ ਤੇ ਇਸ ਪਾਸੇ ਵੱਲ ਇਲੈਕਸ਼ਨ ਕਮਿਸ਼ਨ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਕਿਸੇ ਵੀ ਤਰੀਕੇ ਦੀ ਕੋਈ ਅਣਹੋਣੀ ਘਟਨਾ ਅਜਿਹੇ ਸਮੇਂ ਦੇ ਦੌਰਾਨ ਨਾ ਵਾਪਰੇ। ਹੁਣ ਗੱਲ ਕਰਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਪੰਜਵੇਂ ਗੇੜ ਦੀ ਇਲੈਕਸ਼ਨ ਹੋ ਚੁੱਕੀ ਹੈ। ਵੱਡੇ ਵੱਡੇ ਨਾਮ ਜਿਨ੍ਹਾਂ ਦੀ ਅਸੀਂ ਗੱਲ ਕਰੀਏ, ਚਾਹੇ ਰਾਹੁਲ ਗਾਂਧੀ ਦੀ ਗੱਲ ਕਰ ਲਈਏ, ਚਾਹੇ ਅਮਿਤ ਸ਼ਾਹ ਦੀ ਗੱਲ ਕਰ ਲਈਏ, ਜਾਂ ਫਿਰ ਹੋਰ ਵੱਡੇ ਸਿਤਾਰੇ ਜਿਹੜੇ ਇੱਕ ਤਰੀਕੇ ਦੇ ਨਾਲ ਇਸ ਪੰਜਵੇਂ ਗੇੜ ਦੇ ਦੌਰਾਨ ਜਿਨ੍ਹਾਂ ਨੇ ਇਲੈਕਸ਼ਨ ਲੜੀ ਆ, ਉਹਨਾਂ ਦੀ ਭਵਿੱਖ ਹੁਣ ਪੇਟੀਆਂ ਦੇ ਵਿੱਚ ਬੰਦ ਹੋ ਗਿਆ, ਈਵੀਐਮ ਮਸ਼ੀਨਾਂ ਦੇ ਵਿੱਚ ਜਿਹੜਾ ਹੈਗਾ ਬੰਦ ਹੋ ਗਿਆ। ਤੇ ਹੁਣ ਜੇਕਰ ਗੱਲ ਕਰੀਏ ਤਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇੱਕ ਪੂਰੀ ਰੂਪਰੇਖਾ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਤਿਆਰ ਕੀਤੀ ਗਈ ਸੀ ਕਿ ਇਸ ਸਮੇਂ ਦੇ ਦੌਰਾਨ ਇਲੈਕਸ਼ਨ ਕਰਵਾਈ ਜਾਵੇ ਤਾਂ ਕਿ ਪ੍ਰਚਾਰ ਕਰਨ ਦਾ ਮੌਕਾ punjab ਦੇ ਵਿੱਚ ਮਿਲ ਸਕੇ, ਤੇ ਹੁਣ ਇੱਕ ਖੁੱਲ੍ਹਾ, ਕਿਉਂਕਿ 10 ਦਿਨ ਹਲੇ ਬਾਕੀ ਨੇ ਤੇ 10 ਦਿਨਾਂ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਨੂੰ punjab ਦੇ ਵਿੱਚ ਪੂਰਾ ਪ੍ਰਚਾਰ ਪ੍ਰਸਾਰ ਕਰਨ ਦਾ ਮੌਕਾ ਮਿਲ ਜਾਣਾ ਹੈ। 23 ਅਤੇ 24 ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ punjab ਦੇ ਵਿੱਚ ਆ ਰਹੇ ਨੇ। ਸਭ ਤੋਂ ਪਹਿਲਾਂ ਉਹਨਾਂ ਨੇ ਪਟਿਆਲਾ ਦੇ ਵਿੱਚ ਆਉਣਾ ਹੈ 23 ਤਰੀਕ ਨੂੰ, ਤੇ ਪਟਿਆਲਾ ਦੇ ਵਿੱਚ ਆ ਕੇ ਮਹਾਰਾਣੀ parneet kaur ਦੇ ਹੱਕ ਦੇ ਵਿੱਚ ਪੂਰਾ ਪ੍ਰਚਾਰ ਕਰਨਾ ਹੈ। ਹੁਣ ਜੇਕਰ ਗੱਲ ਕਰੀਏ ਕਿ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲਾ ਦੇ ਵਿੱਚ ਆਉਂਦੇ ਨੇ, ਤਾਂ ਕੀ ਅਜਿਹੇ ਦੇ ਵਿੱਚ ਮਹਾਰਾਣੀ parneet kaur, ਜਿਹੜੇ ਕਿ ਪਹਿਲਾਂ ਤੋਂ ਹੀ 5 ਵਾਰ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਨਾਮ ਦੀ ਲਹਿਰ ਬਣ ਜਾਏਗੀ? ਸੁਖਾਲਾ ਨਹੀਂ ਹੈ। ਕਾਰਨ ਇਸ ਦੇ ਵਿੱਚ ਵੱਡੇ ਤੌਰ ਤੇ ਇਹ ਆ ਕਿ ਮਹਾਰਾਣੀ parneet kaur ਦੇ ਅੱਗੇ ਵੀ ਜਿਹੜੇ ਕੈਂਡੀਡੇਟਸ ਨੇ, ਉਹ ਵੀ ਇੱਕ ਕੱਢ ਕੱਦ ਨੇਤਾ ਨੇ, ਜਿਨ੍ਹਾਂ ਦੇ ਵਿੱਚ ਗੱਲ ਕਰੀਏ ਐਨ ਕੇ ਸ਼ਰਮਾ। ਐਨ ਕੇ ਸ਼ਰਮਾ ਸ਼੍ਰੋਮਣੀ Akalidal ਦੇ ਉਮੀਦਵਾਰ ਨੇ ਤੇ ਨਾਲ ਦੀ ਨਾਲ ਗੱਲ ਕਰੀਏ ਇੱਕ ਵੱਡੇ ਬਿਲਡਰ ਦੇ ਰੂਪ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਅੱਗੇ ਛਵੀ ਆ, ਪੈਸਾ ਚੰਗਾ ਏ ਤੇ ਜਿਸ ਦੇ ਚਲਦੇ ਹੋਏ ਇਲੈਕਸ਼ਨ ਦੇ ਹਰ ਦਾਅ ਪੇਚ, ਪਿਛਲੇ ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ ਨੇ, ਹਰ ਤਰ੍ਹਾਂ ਦੇ ਦਾਅ ਪੇਚ ਜਿਹੜੇ ਨੇ ਜਾਣਦੇ ਨੇ। ਖਾਸ ਤੌਰ ਤੇ ਗੱਲ ਕਰੀਏ ਇੱਧਰ ਡੇਰਾਬੱਸੀ ਵਿਧਾਨ ਸਭਾ ਜਿਹੜਾ ਹਲਕਾ ਹੈਗਾ, ਜਾਂ ਫਿਰ ਡੇਰਾਬੱਸੀ ਵਿਧਾਨ ਸਭਾ ਹਲਕੇ ਤੋਂ ਉੱਧਰਲੀ ਸਾਈਡ ਰਾਜਪੁਰਾ ਸਾਹਿਬ ਨੂੰ ਚੱਲੀਏ, ਤੇ ਇਹਨਾਂ ਸਾਰੇ ਏਰੀਏ ਦੇ ਵਿੱਚ, ਇਹਨਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਐਨ ਕੇ ਸ਼ਰਮਾ ਦੀ ਇੱਕ ਚੰਗੀ ਪਕੜ ਹੈ, ਚੰਗੀ ਛਵੀ ਹੈ। ਨਾਲ ਦੀ ਨਾਲ ਗੱਲ ਕਰ ਲਈਏ ਡਾਕਟਰ ਧਰਮਵੀਰ ਗਾਂਧੀ ਦੀ, ਜਿਹੜੇ ਕਿ Congres ਦੇ ਉਮੀਦਵਾਰ ਨੇ, ਕਿਸੇ ਸਮੇਂ ਆਮ ਆਦਮੀ ਪਾਰਟੀ ਦੇ ਵਿੱਚ ਰਹੇ, ਲੇਕਿਨ ਹੁਣ Congres ਤੋਂ ਜਿਹੜੀ ਇਲੈਕਸ਼ਨ ਲੜ ਰਹੇ ਨੇ, ਤਾਂ ਉਹ ਇੱਕ ਅਜਿਹਾ ਚਿਹਰਾ ਨੇ ਜਿਨ੍ਹਾਂ ਦੀ ਛਵੀ ਬਹੁਤ ਜ਼ਿਆਦਾ ਸਾਫ਼ ਸੁਥਰੀ ਆ, ਜਿਹੜੇ ਕਿ ਲੋਕਾਂ ਨੂੰ ਆਪਣੇ ਨਾਲ ਲੈ ਕੇ ਚੱਲਣ ਦਾ ਹੁਨਰ ਜਾਣਦੇ ਨੇ। ਉਹਨਾਂ ਨੂੰ ਵੀ ਮਾਤ ਪਾਉਣਾ ਮਹਾਰਾਣੀ parneet kaur ਦੇ ਲਈ ਇੰਨਾ ਸੁਖਾਲਾ ਨਹੀਂ ਹੋਵੇਗਾ। ਨਾਲ ਦੀ ਨਾਲ ਡਾਕਟਰ ਬਲਵੀਰ ਸਿੰਘ, ਡਾਕਟਰ ਬਲਵੀਰ ਸਿੰਘ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ, ਜਿਹੜੇ ਕਿ ਮੌਜੂਦਾ ਸੱਤਾਧਾਰੀ ਪਾਰਟੀ ਦੇ ਕੈਂਡੀਡੇਟ ਨੇ। ਜਦੋਂ ਮੌਜੂਦਾ ਸੱਤਾਧਾਰੀ ਪਾਰਟੀ ਦੇ ਕੈਂਡੀਡੇਟ ਹੋਣਗੇ ਤਾਂ ਤੁਸੀਂ ਆਪ ਸਮਝ ਸਕਦੇ ਹੋ ਕਿ ਕਿਸ ਤਰੀਕੇ ਦਾ ਜਿਹੜਾ ਹੈਗਾ ਮਾਹੌਲ ਰਹਿੰਦਾ ਹੈ, ਕਿਉਂਕਿ ਉਸ ਸਮੇਂ ਵਰਕਰ ਜ਼ਿਆਦਾਤਰ ਜਿਹੜੇ ਨੇ ਲੋਕ ਸੱਤਾਧਾਰੀ ਪਾਰਟੀ ਦੇ ਨਾਲ ਜੁੜੇ ਹੁੰਦੇ ਨੇ। ਅਜਿਹਾ ਜਿਹੜਾ ਮਾਹੌਲ ਹੈਗਾ ਤੁਹਾਨੂੰ ਕਿਤੇ ਨਾ ਕਿਤੇ ਅੱਗੇ ਵੱਲ ਵਧਣ ਦੇ ਵਿੱਚ ਜਿਹੜਾ ਮਦਦਗਾਰ ਵੀ ਹੁੰਦਾ ਏ, ਤੇ ਅਜਿਹੇ ਦੇ ਵਿੱਚ ਡਾਕਟਰ ਗਾਂਧੀ, ਡਾਕਟਰ ਬਲਵੀਰ ਤੇ ਐਨ ਕੇ ਸ਼ਰਮਾ ਨੂੰ ਜਿਹੜਾ ਹੈਗਾ ਮਾਤ ਪਾਉਣਾ ਮਹਾਰਾਣੀ parneet kaur ਦੇ ਲਈ ਇਸ ਵਾਰ ਇੰਨਾ ਜ਼ਿਆਦਾ ਸੁਖਾਲਾ ਤਾਂ ਨਹੀਂ ਲੱਗਦਾ ਕਿ ਇੰਨੀ ਜਲਦੀ ਨਾਲ ਜਿਹੜੀ ਉਹ ਇਲੈਕਸ਼ਨ ਜਿੱਤ ਜਾਣਗੇ। ਪਰ ਹਾਂ, ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਜਿਹਾ ਕੋਈ ਨਾ ਕੋਈ ਵੇਵ ਦੇ ਦਿੰਦੇ ਨੇ, ਅਜਿਹੀ ਕੋਈ ਨਾ ਕੋਈ ਬਿਆਨ ਦੇ ਦਿੰਦੇ ਨੇ ਜਿਸ ਦੇ ਨਾਲ ਪਟਿਆਲੇ ਦੇ ਲੋਕ ਉਸ ਪਾਸੇ ਵੱਲ ਨੂੰ ਝੁਕਾਵ ਹੋ ਜਾਵੇ, ਤਾਂ ਹੋ ਸਕਦਾ ਹੈ ਕਿ ਸਥਿਤੀ ਕੁਝ ਪਲਟ ਜਾਵੇ। ਗੱਲਬਾਤ ਕਰਾਂਗੇ ਜਲੰਧਰ ਦੀ। ਜਲੰਧਰ ਦੀ ਗੱਲ ਕਰੀਏ ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦਾ ਇੱਕ ਵਾਰ ਪਹਿਲਾਂ ਵੀ ਜਿਹੜਾ ਕਲੇਸ਼ ਸਿੱਧੇ ਤੌਰ ਤੇ ਸ਼ਬਦਾਂ ਦੇ ਵਿੱਚ ਕਹਾਂ ਤਾਂ ਪੈ ਗਿਆ ਸੀ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਿਛਲੇ ਸਮੇਂ ਦੇ ਦੌਰਾਨ ਇੱਥੇ punjab ਦੇ ਵਿੱਚ ਆਏ ਸੀ, ਜਦੋਂ ਉਹ ਮੁੱਖ ਮੰਤਰੀ ਹੁੰਦੇ ਸਨ ਚਰਨਜੀਤ ਸਿੰਘ ਚੰਨੀ, ਤੇ ਉਸ ਸਮੇਂ ਜੋ ਜਿਸ ਤਰੀਕੇ ਦਾ ਮਾਹੌਲ ਹੋਇਆ, ਕਿਸਾਨਾਂ ਨੇ ਵਿਰੋਧ ਕੀਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂਦੇ ਜਾਂਦੇ ਕਹਿ ਗਏ ਕਿ ਆਪਣੇ ਮੁੱਖ ਮੰਤਰੀ ਨੂੰ ਕਹਿ ਦੇਣਾ ਕਿ ਮੈਂ ਜਿਉਂਦਾ ਵਾਪਿਸ ਜਾ ਰਿਹਾ ਹਾਂ। ਉਹ ਕਟਾਕਸ਼ ਉਸੇ ਤਰੀਕੇ ਹੀ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਉੱਥੇ ਹਲੇ ਵੀ ਖੜਾ ਏ। ਕਾਰਨ ਇਹ ਕਿ ਉਸ ਸਮੇਂ ਵੀ kisanandolan ਚੱਲ ਰਿਹਾ ਸੀ ਤੇ ਕਾਰਨ ਇਹ ਕਿ ਇਸ ਸਮੇਂ ਵੀ ਇੱਥੇ kisanandolan ਚੱਲ ਰਿਹਾ ਏ। ਗੱਲ ਕਰੀਏ ਸੁਸ਼ੀਲ ਰਿੰਕੂ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਉੱਥੇ, ਲੇਕਿਨ ਸੁਸ਼ੀਲ ਰਿੰਕੂ ਦੀ ਬਾਬਤ ਜੇਕਰ ਗੱਲ ਕਰੀਏ ਤਾਂ ਲੋਕਾਂ ਦੇ ਵਿੱਚ ਇਹ ਚਰਚਾ ਕਿ ਸੁਸ਼ੀਲ ਰਿੰਕੂ ਜਿਸ ਤਰੀਕੇ ਨਾਲ ਦਲ ਬਦਲੀ ਕਰਕੇ ਆਏ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਪਾਰਟੀ ਨੂੰ ਧੋਖਾ ਦਿੱਤਾ, ਤਾਂ ਲੋਕਾਂ ਦੇ ਵਿੱਚ ਇੱਕ ਨੈਗੇਟਿਵ ਲਹਿਰ ਵੀ ਸੁਸ਼ੀਲ ਰਿੰਕੂ ਦੇ ਖਿਲਾਫ ਹੈ। ਨਾਲ ਦੀ ਨਾਲ ਪਵਨ ਕੁਮਾਰ ਟਿੰਕੂ ਦਾ ਵੀ ਸੇਮ ਆ ਕਿ ਉਹਨਾਂ ਨੇ ਵੀ ਜਿਹੜੀ ਹੈਗੀ ਦਲ ਬਦਲੀ ਕੀਤੀ ਆ। ਇਸ ਕਰਕੇ ਕਿਤੇ ਨਾ ਕਿਤੇ ਜਿਹੜੀ ਕੁਝ ਇੱਕ ਹਵਾ ਜਿਹੜੀ ਹੈਗੀ ਚਲਦੀ ਹੋਈ ਹਲੇ ਤੱਕ ਚਰਨਜੀਤ ਸਿੰਘ ਚੰਨੀ ਦੇ ਜਿਹੜਾ ਹੱਕ ਦੇ ਵਿੱਚ ਦਿਖਾਈ ਦੇ ਰਹੀ ਹੈ। ਲੇਕਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਿਆਨ ਤੇ ਕਿ 24 ਮਈ ਨੂੰ ਜਦੋਂ ਉਹਨਾਂ ਨੇ ਇੱਥੇ ਰੈਲੀ ਕਰਨੀ ਆ, ਵੱਡੀਆਂ ਜਨ ਸਭਾਵਾਂ ਨੂੰ ਜਿਹੜਾ ਸੰਬੋਧਨ ਕਰਨਾ ਹੈ, ਤੇ ਉਸ ਦੌਰਾਨ ਉਹਨਾਂ ਦਾ ਕੀ ਬਿਆਨ ਆਉਂਦਾ। ਨਾਲ ਦੀ ਨਾਲ ਗੱਲਬਾਤ ਕਰ ਲਈਏ ਗੁਰਦਾਸਪੁਰ ਦੀ, ਤਾਂ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ ਕਿ ਨਲਕਾ, ਪੰਜਾਬ ਦੀ ਰਾਜਨੀਤੀ ਦੇ ਵਿੱਚ ਨਲਕਾ ਇੱਕ ਸਮੇਂ ਬਹੁਤ ਜ਼ਿਆਦਾ ਗਰਮਾਇਆ ਰਿਹਾ। ਕਾਰਨ ਸੀ ਸੰਨੀ ਦਿਓਲ, ਕਿਉਂਕਿ ਸੰਨੀ ਦਿਓਲ ਨੇ ਜਿਸ ਤਰੀਕੇ ਦੇ ਨਾਲ ਆਪਣੀ ਪੇਸ਼ਕਾਰੀ ਕੀਤੀ ਨਲਕੇ ਦੇ ਬਾਬਤ, ਜਿਸ ਤਰੀਕੇ ਦੇ ਨਾਲ ਉਸ ਨੂੰ ਉੱਥੇ ਵਿਧਾਨ ਸਭਾ ਲੋਕ ਸਭਾ ਹਲਕੇ ਤੋਂ ਉਤਾਰਿਆ ਗਿਆ, ਤਾਂ ਉਸ ਤੋਂ ਬਾਅਦ ਕਦੇ ਵੀ ਉਹ ਉੱਥੇ ਨਜ਼ਰ ਨਹੀਂ ਆਏ। ਪਰ ਜੇਕਰ ਹੁਣ ਦੀ ਘਟਨਾਕ੍ਰਮ ਦੀ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕਿਉਂਕਿ ਕਿਸਾਨਾਂ ਦਾ ਰੋਹ ਬਰਕਰਾਰ ਹੈ, ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਨਵਾਂ ਕੋਈ ਨਾ ਕੋਈ ਸਿਆਸੀ ਪੈਂਤੜਾ ਖੇਡ ਜੇ। ਅਜਿਹੇ ਸਿਆਸੀ ਪੈਂਤੜੇ ਦੇ ਦੌਰਾਨ ਜੇਕਰ ਕਿਸਾਨਾਂ ਦੀ ਇੱਕ ਮੀਟਿੰਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਨਿਰਧਾਰਿਤ ਕਰ ਦਿੱਤੀ ਜਾਂਦੀ ਆ, ਤਾਂ ਹੋ ਸਕਦਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਸ ਤਰੀਕੇ ਨਾਲ ਪਹਿਲਾਂ ਇੱਕ ਤਰੀਕੇ ਨਾਲ ਕਿਸਾਨਾਂ ਨੂੰ ਭਰੋਸਾ ਦਿੱਤਾ ਸੀ ਕਿ ਤਿੰਨ ਖੇਤੀ ਕਾਨੂੰਨ ਬਿੱਲ ਰੱਦ ਹੋਣਗੇ, ਜੇਕਰ ਅਜਿਹਾ ਹੀ ਕੋਈ ਭਰੋਸਾ ਮੁੜ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦਿੰਦੇ ਨੇ, ਕਿਸਾਨਾਂ ਦੀਆਂ ਗੱਲਾਂ ਸੁਣ ਲਈਆਂ ਜਾਂਦੀਆਂ ਨੇ, ਤਾਂ ਵੀ ਹੋ ਸਕਦਾ ਹੈ ਕਿ ਕੁਝ ਨਾ ਕੁਝ ਜਿਹੜੀਆਂ ਚੇਂਜਿਸ ਆ ਜਾਣ। ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹ ਕਹਿ ਦਿੱਤਾ ਕਿ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਪਰ ਤੁਸੀਂ ਸਾਨੂੰ 13 ਦੀਆਂ 13 ਸੀਟਾਂ ਜਿਤਾ ਦਿਓ, ਤਾਂ ਕਿ ਕਿਸਾਨਾਂ ਦੇ ਹੱਥ ਵਿੱਚ ਇਹ ਹੈ। ਕਿਉਂਕਿ ਜੇਕਰ ਅਸੀਂ ਕਰੀਏ ਪੂਰੇ ਪੰਜਾਬ ਭਰ ਦੀ ਗੱਲ ਤਾਂ ਸਿਰਫ ਤੇ ਸਿਰਫ ਕਿਸਾਨ ਵੋਟਾਂ ਹੀ ਪੰਜਾਬ ਦੇ ਵਿੱਚ ਨਹੀਂ ਆ। ਕਿਸਾਨਾਂ ਦੇ ਨਾਲ ਨਾਲ ਅਸੀਂ ਗੱਲ ਕਰੀਏ, ਮਜ਼ਦੂਰ ਵਰਗ ਦੀ ਗੱਲ ਕਰੀਏ, ਉਦਯੋਗਿਕ ਖੇਤਰ ਦੀ ਗੱਲ ਕਰੀਏ, ਔਰਤਾਂ ਦੀ ਗੱਲ ਕਰ ਲਈਏ, ਬੰਦਿਆਂ ਦੀ ਗੱਲ ਕਰ ਲਈਏ, ਜਾਂ ਫਿਰ ਜਿਨ੍ਹਾਂ ਨੇ ਪਹਿਲੀ ਵਾਰੀ ਵੋਟ ਪਾਣੀ ਆ ਉਹਨਾਂ ਦੀ ਗੱਲ ਕਰ ਲਈਏ, ਵੱਖ-ਵੱਖ ਚੀਜ਼ਾਂ ਨੇ, ਵੱਖ-ਵੱਖ ਵਰਗ ਨੇ, ਹਰ ਇੱਕ ਵੱਲੋਂ ਜਿਹੜਾ ਇਸ ਤਰੀਕੇ ਨਾਲ ਨਹੀਂ ਹੋ ਸਕਦਾ ਵੀ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਜਾਣ ਤੇ ਸਾਰੇ ਦੇ ਸਾਰੇ ਲੋਕ ਹੀ, ਪੂਰੇ ਪੰਜਾਬ ਭਰ ਦੇ ਲੋਕ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਹੇ ਤੇ ਉਹ ਸਾਰੀਆਂ ਉਸ ਪਾਸੇ ਨੂੰ ਜਿਹੜੀਆਂ ਵੋਟਾਂ ਭੁਗਤਾ ਦੇਣ, ਅਜਿਹਾ ਨਹੀਂ ਹੋ ਸਕਦਾ। ਲੇਕਿਨ ਬਾਵਜੂਦ ਇਸ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੇਕਰ ਆਉਂਦੇ ਨੇ ਤਾਂ ਪੰਜਾਬ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਅੱਜ ਇੰਡੀਪੈਂਡੈਂਟਲੀ, ਪਹਿਲਾਂ ਸ਼੍ਰੋਮਣੀ Akalidal ਦੇ ਨਾਲ ਲੜ ਕੇ, ਨਾਲ ਰਲ ਕੇ ਜਿਹੜੀ ਆ ਇਲੈਕਸ਼ਨ ਲੜੀ ਜਾਂਦੀ ਸੀ, ਪਰ ਹੁਣ ਭਾਰਤੀ ਜਨਤਾ ਪਾਰਟੀ ਵੀ ਇਕੱਲੇ ਤੌਰ ਤੇ ਲੜ ਰਹੀ ਹੈ। ਪੰਜਾਬ ਦੇ ਵਿੱਚ ਅਜਿਹਾ ਪਹਿਲੀ ਵਾਰ ਹੋ ਰਿਹਾ ਤੇ ਸ਼੍ਰੋਮਣੀ Akalidal ਵੀ ਇਕੱਲਾ ਹੀ ਲੜ ਰਿਹਾ।
ਕਿਹਦੀਆਂ ਲੱਤਾਂ ਕਿੰਨਾ ਭਾਰ ਝੱਲਦੀਆਂ ਨੇ। ਇਹ ਜਿਹੜੀ ਆ ਬੜੀ ਇਸ ਵਾਰ ਦੀ ਸਥਿਤੀ ਜਿਹੜੀ ਹੈਗੀ ਲਾਜਵਾਬ ਹੋਵੇਗੀ, ਦੇਖਣ ਲਾਇਕ ਹੋਵੇਗੀ ਕਿ ਆਖਿਰਕਾਰ ਭਾਰਤੀ ਜਨਤਾ ਪਾਰਟੀ ਨੇ ਸ਼੍ਰੋਮਣੀ Akalidal ਤੋਂ ਟੁੱਟ ਕੇ ਕੀ ਗਵਾਇਆ ਤੇ ਸ਼੍ਰੋਮਣੀ Akalidal ਨੇ ਭਾਰਤੀ ਜਨਤਾ ਪਾਰਟੀ ਤੋਂ ਟੁੱਟ ਕੇ ਕੀ ਗਵਾਇਆ। ਹੁਣ ਗੱਲਬਾਤ ਕਰੀਏ ਰੈਲੀਆਂ ਦੀ। ਜਦੋਂ ਤੋਂ ਇਲੈਕਸ਼ਨ ਸਟਾਰਟ ਹੋਈ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਪੂਰੇ punjab ਭਰ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਸਭ ਤੋਂ ਵੱਧ ਪ੍ਰਚਾਰ ਕਿਸ ਪਾਰਟੀ ਦੇ ਵੱਲੋਂ ਕੀਤਾ ਗਿਆ? ਇਸ ਸਮੇਂ ਦੇ ਦੌਰਾਨ ਸਭ ਤੋਂ ਵੱਧ ਪ੍ਰਚਾਰ, ਵੱਡੇ ਰੂਪ ਦੇ ਵਿੱਚ ਰੈਲੀਆਂ, ਵੱਡੇ ਰੂਪ ਦੇ ਵਿੱਚ ਜਨ ਸਭਾਵਾਂ ਨੂੰ ਜੇਕਰ ਕਿਸੇ ਨੇਤਾ ਨੇ ਕੀਤਾ ਹੈ ਤਾਂ ਉਹ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕੀਤਾ ਸਭ ਤੋਂ ਵੱਧ। ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਮੁੱਖ ਮੰਤਰੀ ਦੇ ਵੱਲੋਂ ਇੰਨੀਆਂ ਜ਼ਿਆਦਾ ਰੈਲੀਆਂ ਨੂੰ ਸੰਬੋਧਨ ਕੀਤਾ ਗਿਆ ਹੋਵੇਗਾ ਜਾਂ ਇੰਨਾ ਜ਼ਿਆਦਾ ਕੰਮ ਕੀਤਾ ਗਿਆ ਹੋਵੇਗਾ ਡਿਊਰਿੰਗ ਲੋਕ ਸਭਾ ਇਲੈਕਸ਼ਨ। ਪਹਿਲੀ ਵਾਰੀ ਹੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਕੰਮ ਕੀਤਾ ਗਿਆ। ਲੇਕਿਨ ਇਹ ਕੀਤੀਆਂ ਹੋਈਆਂ ਰੈਲੀਆਂ ਕਿੰਨਾ ਕੁ ਬੂਰ ਪੈਂਦਾ ਏ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਵਾਰ-ਵਾਰ ਵਾਰ-ਵਾਰ ਇੱਕੋ ਹੀ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਉਂਦੇ ਨੇ, 13-0, ਕੀ 13-0 ਆਉਂਦੀਆਂ ਨੇ? ਜਾਂ ਫਿਰ ਜੇਕਰ ਗੱਲ ਕਰੀਏ ਕਾਂਗਰਸ ਪਾਰਟੀ ਦੀ, ਜਿਨ੍ਹਾਂ ਨੇ ਇੱਕ ਨਵਾਂ ਤਜਰਬਾ ਕੀਤਾ, ਆਪਣੇ ਵੱਖ-ਵੱਖ ਕੈਂਡੀਡੇਟ ਕਿਸੇ ਨੂੰ ਕਿਸੇ ਪਾਸੇ ਤੋਂ, ਜਿਵੇਂ ਅਸੀਂ ਗੱਲ ਕਰੀਏ ਗਿੱਦੜਬਾਹਾ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ, ਲੇਕਿਨ ਗਿੱਦੜਬਾਹਾ ਤੋਂ ਲਿਆ ਕੇ ਉਹਨਾਂ ਨੂੰ ਇੱਧਰ ਲੁਧਿਆਣਾ ਦੇ ਵਿੱਚ ਲੈ ਆਂਦਾ। ਵਿਜੇ ਸਿੰਗਲਾ ਸੰਗਰੂਰ ਸਾਈਡ ਤੋਂ, ਉਹਨਾਂ ਨੂੰ ਇੱਥੇ ਗੱਲ ਕਰੀਏ ਅਨੰਦਪੁਰ ਸਾਹਿਬ ਸੀਟ ਤੋਂ ਲੈ ਆਂਦਾ। ਚਮਕੌਰ ਸਾਹਿਬ ਤੋਂ ਚਰਨਜੀਤ ਸਿੰਘ ਚੰਨੀ ਤੇ ਉਹਨਾਂ ਨੂੰ ਇੱਧਰ ਜਲੰਧਰ ਭੇਜ ਦਿੱਤਾ। ਹਰ ਪਾਸੇ ਇੱਕ ਅਲੱਗ ਤਰ੍ਹਾਂ ਦਾ ਜਿਹੜਾ ਹੈਗਾ ਤਜਰਬਾ ਕਾਂਗਰਸ ਪਾਰਟੀ ਦੇ ਵੱਲੋਂ ਕੀਤਾ ਗਿਆ। ਕਾਂਗਰਸ ਪਾਰਟੀ ਵੱਲੋਂ ਕੀਤਾ ਗਿਆ ਇਹ ਤਜਰਬਾ ਕਿੰਨਾ ਕੁ ਸਫਲ ਹੋਵੇਗਾ? ਕਿਉਂਕਿ ਜੇਕਰ ਗੱਲ ਕਰੀਏ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਦੇ punjab ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ, ਤਾਂ ਉਹ ਵੀ ਲਗਾਤਾਰ ਹਰ ਇੱਕ ਆਪਣੇ ਭਾਸ਼ਣ ਦੇ ਦੌਰਾਨ ਤੇ ਨਾਲ ਦੀ ਨਾਲ ਜਿਹੜੀ ਵੀ ਇੰਟਰਵਿਊਜ਼ ਜਿਹੜੀਆਂ ਦਿੰਦੇ ਨੇ ਉਹਦੇ ਦੌਰਾਨ ਇਹੀ ਗੱਲ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਕਾਂਗਰਸ ਪਾਰਟੀ ਸਭ ਤੋਂ ਵੱਧ ਸੀਟਾਂ ਜਿਹੜੀਆਂ ਲੈ ਕੇ ਜਾਵੇਗੀ, ਸਭ ਤੋਂ ਵੱਧ ਸੀਟਾਂ ਸਾਡੀਆਂ ਹੀ ਆਉਣਗੀਆਂ। ਇਹਨਾਂ ਲੋਕ ਸਭਾ ਚੋਣਾਂ 2024 ਦੇ ਦੌਰਾਨ ਕੀ ਦੇਸ਼ ਦੇ ਪ੍ਰਧਾਨ ਮੰਤਰੀ ਮੁੜ ਤੋਂ ਨਰਿੰਦਰ ਮੋਦੀ ਹੋਣਗੇ ਜਾਂ ਫਿਰ ਇੰਡੀਆ ਗੱਠਜੋੜ ਤੋਂ ਕੋਈ ਚਿਹਰਾ ਅੱਗੇ ਆਵੇਗਾ? ਫਸਵੀਂ ਟੱਕਰ ਹੈ। ਪਹਿਲਾਂ ਜਿਵੇਂ ਹੁੰਦਾ ਸੀ ਕਿ ਪ੍ਰਧਾਨ ਮੰਤਰੀ, ਪਿਛਲੇ ਸਮੇਂ ਦੀ ਗੱਲ ਕਰ ਲਈਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਮ ਦੀ ਲਹਿਰ ਸੀ, ਪਰ ਇਸ ਵਾਰ ਹਾਲਾਤ ਕੁਝ ਵੱਖਰੇ ਦਿਖਾਈ ਦਿੰਦੇ ਨੇ। ਟੱਕਰ ਬੜੀ ਫਸਵੀਂ ਆ, ਇਸ ਵਾਰ ਨਹੀਂ ਲੱਗਦਾ ਕਿ ਉਸ ਤਰੀਕੇ ਦੀ ਜਿਹੜੀ ਲਹਿਰ ਹੈ। ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਹੀਂ ਬਣਦੇ, ਤਾਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਗੱਠਜੋੜ ਦੇ ਵਿੱਚੋਂ ਕੋਈ ਚਿਹਰਾ ਜਿਹੜਾ ਹੈ ਅੱਗੇ ਆਵੇਗਾ? ਕੀ ਰਾਹੁਲ ਗਾਂਧੀ ਅੱਗੇ ਆਉਣਗੇ? ਕੇਜਰੀਵਾਲ ਜਿਨ੍ਹਾਂ ਦੀਆਂ ਮਹਿਜ਼ 40-42 ਜਿਹੜੀਆਂ ਸੀਟਾਂ ਨੇ ਤੇ ਉਹ ਕਹਿੰਦੇ ਨੇ ਕਿ ਇੰਡੀਆ ਗੱਠਜੋੜ ਦੇ ਵਿੱਚ ਸਾਡਾ ਹਿੱਸਾ ਸਭ ਤੋਂ ਵੱਡਾ ਏ, ਅਸੀਂ ਨੈਸ਼ਨਲ ਪਾਰਟੀ ਬਹੁਤ ਘੱਟ ਸਮੇਂ ਦੇ ਵਿੱਚ ਬਣ ਗਏ ਆ, ਕਿ ਉਹਨਾਂ ਦੇ ਵਿੱਚੋਂ ਕੋਈ ਚਿਹਰਾ ਅੱਗੇ ਆਵੇਗਾ? ਕਿਉਂਕਿ ਜੇਕਰ ਗੱਲ ਕਰੀਏ ਤਾਂ ਅਰਵਿੰਦ ਕੇਜਰੀਵਾਲ 1 ਜੂਨ ਤੱਕ ਸਿਰਫ ਜਿਹੜਾ ਬਾਹਰ ਨੇ, 1 ਜੂਨ ਤੋਂ ਬਾਅਦ ਉਹਨਾਂ ਨੇ ਫੇਰ ਅੰਦਰ ਚਲੇ ਜਾਣਾ। ਹਾਲੇ ਤਾਂ ਉਹਨਾਂ ਦੀ ਨੈਸ਼ਨਲ ਪਾਰਟੀ ਜਿਹੜੀ ਬਣੀ ਆ, ਉਸ ਨੈਸ਼ਨਲ ਪਾਰਟੀ ਦਾ ਹੀ ਇੱਕ ਤਰੀਕੇ ਨਾਲ ਹੋਂਦ ਬਚਾਉਣ ਦੀ ਜਿਹੜੀ ਤਿਆਰੀ ਪਾਰਟੀ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ, ਕਿਉਂਕਿ ਕਿਹਾ ਇਹ ਜਾ ਰਿਹਾ ਕਿ ਉਹਨਾਂ ਦੀ ਪਾਰਟੀ ਨੂੰ ਭੰਗ ਕੀਤਾ ਜਾ ਸਕਦਾ ਹੈ। ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਵੱਡਾ ਸਵਾਲ ਉਹੀ ਕਿ ਕੀ ਐਨਡੀਏ, ਕੀ ਇੰਡੀਆ ਗੱਠਜੋੜ ਅੱਗੇ ਆਉਂਦੀ ਆ? ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਲਗਾਤਾਰ ਜਿਹੜੀ ਅਸੀਂ ਨਜ਼ਰ ਬਣਾਈ ਰੱਖਣੀ ਆ। ਤੇ ਇੱਕ ਹੋਰ ਅਹਿਮ ਖਬਰ ਦਾ ਜਿਸ ਦਾ ਜ਼ਿਕਰ ਕਰਨਾ ਬਣਦਾ ਹੈ, ਐਸੀ ਖਬਰ ਜਿਸ ਨੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਅਜਿਹੀ ਗੂੰਜ ਛੱਡੀ ਕਿ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਿਸ ਤਰੀਕੇ ਦੀ ਬਿਆਨਬਾਜ਼ੀ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕੀਤੀ ਗਈ ਹੈ, ਉਸਨੇ ਬੇੜੀਆਂ ਦੇ ਵਿੱਚ ਵੱਟੇ ਪਾ ਦਿੱਤੇ ਨੇ। ਕਿਹਦੇ? ਆਪਣੇ ਹੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ। ਕਿਉਂਕਿ ਸੁਖਪਾਲ ਸਿੰਘ ਖਹਿਰਾ ਦਾ ਇਹ ਬਿਆਨ ਆਇਆ ਕਿ ਜਿੰਨੇ ਵੀ ਪ੍ਰਵਾਸੀ ਲੋਕ ਨੇ ਉਹਨਾਂ ਨੂੰ ਇੱਥੇ ਜ਼ਮੀਨ ਖਰੀਦਣ ਦਾ ਜਿਹੜਾ ਅਧਿਕਾਰ ਨਾ ਹੋਵੇ। ਉਹ ਕਹਿੰਦੇ ਕਿ ਅਸੀਂ ਹਰ ਤਰੀਕੇ ਦੀਆਂ ਜਿਹੜੀਆਂ ਸੁਵਿਧਾ ਉਹਨਾਂ ਨੂੰ ਦੇ ਦਈਏ, ਲੇਕਿਨ ਉਹਨਾਂ ਦੇ ਵੋਟਰ ਕਾਰਡ ਉਸ ਤਰੀਕੇ ਨਾਲ ਨਾ ਬਣਨ ਜਿਸ ਤਰੀਕੇ ਨਾਲ ਹਿਮਾਚਲ ਅਤੇ ਗੁਜਰਾਤ ਦੀ ਉਹਨਾਂ ਨੇ ਉਦਾਹਰਨ ਦਿੱਤੀ ਕਿ ਜਿਸ ਤਰੀਕੇ ਨਾਲ ਪੰਜਾਬੀਆਂ ਨੂੰ ਉੱਧਰ ਜਦੋਂ ਜਾਂਦੇ ਨੇ ਉੱਥੇ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੁੰਦਾ, ਉੱਥੋਂ ਦੇ ਪੱਕੇ ਵਸਨੀਕ ਬਣਨ ਦਾ ਅਧਿਕਾਰ ਨਹੀਂ ਹੁੰਦਾ, ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਹੁਣ ਜੇਕਰ ਗੱਲ ਕਰੀਏ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਬੇੜੀਆਂ ਦੇ ਵਿੱਚ ਵੱਟੇ ਕਿਵੇਂ ਪੈ ਗਏ, ਇਹਦੇ ਬਾਬਤ ਇਸ ਨੂੰ ਬੜਾ ਗਹਿਰਾਈ ਦੇ ਨਾਲ ਸਮਝਣਾ ਲਾਜ਼ਮੀ ਆ। ਕਿਉਂਕਿ ਜੇਕਰ ਗੱਲ ਕਰੀਏ ਤਾਂ ਲੁਧਿਆਣਾ ਵਿੱਚ ਜਿਹੜੀ ਵੋਟ ਪਰਸੈਂਟੇਜ ਦੀ ਅਸੀਂ ਗੱਲ ਕਰੀਏ, ਕਿੰਨੀ ਵੋਟ ਕਿੱਧਰੋਂ ਕਿੰਨੀ, ਕਿਉਂਕਿ ਲੁਧਿਆਣਾ ਦੇ ਵਿੱਚ ਪ੍ਰਵਾਸੀ ਮਜ਼ਦੂਰ ਬਹੁਤ ਜ਼ਿਆਦਾ ਨੇ ਜਿਹੜੇ ਕਿ ਯੂਪੀ ਬਿਹਾਰ ਤੋਂ ਆਏ ਨੇ। ਜਿਹੜੇ ਯੂਪੀ ਬਿਹਾਰ ਤੋਂ ਆਈ ਵੋਟ ਹੈ ਉਹ ਹੁਣ ਤੱਕ ਦੀ ਗੱਲ ਕਰੀਏ ਤਾਂ Ravneet Bitu ਦੇ ਹੱਕ ਦੇ ਵਿੱਚ ਭੁਗਤਦੇ ਹੋਏ ਜ਼ਿਆਦਾਤਰ ਰਹੇ ਨੇ। ਪਰ ਹੁਣ ਜਦੋਂ Ravneet Bitu ਕਾਂਗਰਸ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਨੇ, ਤਾਂ ਕਿ ਉਹ ਜਿੰਨੀ ਵੋਟ ਪਹਿਲਾਂ Ravneet Bitu ਨੇ ਪਿਛਲੇ ਸਮੇਂ ਦੇ ਦੌਰਾਨ ਜਦੋਂ ਪਹਿਲਾਂ ਮੈਂਬਰ ਪਾਰਲੀਮੈਂਟ ਬਣੇ ਉਹ ਸਾਰੀ ਉਹਨਾਂ ਤੋਂ ਲਈ ਸੀ, ਕੀ ਉਹ ਦੁਬਾਰਾ ਵੋਟ ਹੁਣ Ravneet Bitu ਦੇ ਨਾਲ ਚਲੀ ਜਾਵੇਗੀ ਜਾਂ ਫਿਰ ਉਹ ਪ੍ਰਵਾਸੀ ਵੀਰਾਂ ਦੀ ਜਿਹੜੀ ਵੋਟ ਹੈਗੀ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮਿਲੇਗੀ? ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਆਪ ਅੱਗੇ ਆ ਕੇ ਆਪਣਾ ਇਸ ਬਾਬਤ ਬਿਆਨ ਦੇਣਾ ਪੈ ਗਿਆ ਕਿ ਅਜਿਹੀ ਕੋਈ ਗੱਲ ਨਹੀਂ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ, ਇਹ ਵੀ ਸਾਡੇ ਆਪਣੇ ਹੀ ਵੀਰ ਨੇ। ਜਦੋਂ ਸਾਡੇ ਆਪਣੇ ਬੰਦੇ ਜਾ ਕੇ ਉੱਥੇ ਹਰ ਤਰੀਕੇ ਦੇ ਨਾਲ ਬਿਜ਼ਨਸ ਕਰਦੇ ਨੇ, ਕੰਮਕਾਰ ਕਰਦੇ ਨੇ, ਤਾਂ ਇਹ ਵੀ ਫਿਰ ਸਾਡੇ ਆਪਣੇ ਹੀ ਭਰਾ ਨੇ। ਪਰ ਲਗਾਤਾਰ ਸੁਖਪਾਲ ਸਿੰਘ ਖਹਿਰਾ ਦਾ ਉਹ ਬਿਆਨ ਜਿਸ ਤਰੀਕੇ ਦੇ ਨਾਲ ਅੱਗੇ ਵੱਲ ਨੂੰ ਵਧ ਰਿਹਾ, ਕਿਤੇ ਨਾ ਕਿਤੇ ਕੀ ਇਹ ਜਿਹੜਾ ਹੈਗਾ ਬਿਆਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਨੁਕਸਾਨ ਕਰੇਗਾ? ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਵੀ ਨਜ਼ਰ ਬਣੀ ਰਹਿਣੀ ਆ। ਪਰ ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਮੈਂ ਪ੍ਰੋਗਰਾਮ ਦੇ ਆਗਾਜ਼ ਦੇ ਵਿੱਚ ਗੱਲ ਕੀਤੀ ਆ ਕਿ ਵੱਡੇ ਨੇਤਾ ਜੀ punjab ਆ ਰਹੇ ਨੇ, ਵੱਡੇ ਨੇਤਾ ਜੀ ਦੇ punjab ਆਉਣ ਤੇ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਸਮਰਥਕਾਂ ਵੱਲੋਂ, ਕਿਉਂਕਿ ਹਰ ਇੱਕ ਪਾਰਟੀ ਦੇ ਵੱਡੇ ਨੇਤਾ punjab ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਸਵਾਗਤ ਕੀਤਾ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਜਿਹੜੀਆਂ ਚੋਣ ਰੈਲੀਆਂ ਨੂੰ ਸੰਬੋਧਨ ਕੀਤਾ ਜਾਵੇਗਾ, ਕਿ ਇਹ ਜਿਹੜੇ 10 ਦਿਨ ਬਚ ਗਏ ਨੇ, ਕਿਉਂਕਿ ਹਾਲ ਦੀ ਘੜੀ ਦੀ ਗੱਲ ਕਰੀਏ ਤਾਂ punjab ਵਿੱਚ ਹਾਲੇ ਤੱਕ ਕਿਸੇ ਵੀ ਇੱਕ ਪਾਰਟੀ ਦੇ ਨਾਮ ਦੀ ਲਹਿਰ ਨਹੀਂ ਬਣੀ ਕਿ ਵੱਡੇ ਰੂਪ ਦੇ ਵਿੱਚ ਇਹ ਪਾਰਟੀ ਜਿਹੜੀ ਹੈਗੀ ਇਹਨਾਂ ਜਿਹੜੀਆਂ ਇਲੈਕਸ਼ਨ ਦੇ ਦੌਰਾਨ ਜਿਹੜੀਆਂ ਇੰਨੀਆਂ ਸੀਟਾਂ ਲੈ ਜਾਏਗੀ। ਕੋਈ ਵੱਡੇ ਰੂਪ ਦੇ ਵਿੱਚ ਜਿਹੜਾ ਮੁੱਦਾ ਨਹੀਂ ਬਣਿਆ। ਚਾਹੇ ਅਸੀਂ ਲੁਧਿਆਣਾ ਦੀ ਗੱਲ ਕਰ ਲਈਏ, ਲੁਧਿਆਣਾ ਤੋਂ ਬੁੱਢਾ ਨਾਲਾ ਵੱਡੇ ਰੂਪ ਦੇ ਵਿੱਚ ਮੁੱਦੇ ਦੇ ਰੂਪ ਵਿੱਚ ਸਾਹਮਣੇ ਨਹੀਂ ਆਇਆ। ਟ੍ਰੈਫਿਕ ਦੀ ਸਮੱਸਿਆ ਉਹ ਵੱਡੇ ਰੂਪ ਦੇ ਵਿੱਚ ਸਾਹਮਣੇ ਨਹੀਂ ਆਈ। ਇਸੇ ਨਾਲ ਹੀ ਗੱਲ ਕਰੀਏ ਉਦਯੋਗਿਕ ਖੇਤਰ ਦੀ ਸਮੱਸਿਆ, ਵੇਸਟੇਜ ਜਿਹੜਾ ਹੈਗਾ ਬੁੱਢੇ ਨਾਲੇ ਦੇ ਵਿੱਚ ਡਿੱਗਦਾ, ਉਹ ਸਮੱਸਿਆ ਮੁੱਦੇ ਦੇ ਰੂਪ ਵਿੱਚ ਹਲੇ ਸਾਹਮਣੇ ਨਹੀਂ ਆਈ। ਇਸੇ ਤਰੀਕੇ ਪਟਿਆਲੇ ਦੀ ਗੱਲ ਕਰੀਏ, ਪਟਿਆਲਾ ਤੋਂ ਘੱਗਰ ਦਰਿਆ ਜਿਹੜਾ ਹੜ੍ਹਾਂ ਦੇ ਦੌਰਾਨ ਇਸ ਤਰੀਕੇ ਨਾਲ ਪ੍ਰਭਾਵਿਤ ਹੁੰਦਾ ਕਿ ਲੋਕਾਂ ਦੀ ਜਾਨ ਤੇ ਬਣ ਆਉਂਦੀ ਆ, ਉਹ ਵੀ ਜਿਹੜਾ ਹੈਗਾ ਮੁੱਦਾ ਨਹੀਂ ਬਣਿਆ। ਕਿ 10 ਦਿਨਾਂ ਦੇ ਦੌਰਾਨ, ਕਿਉਂਕਿ ਜੇਕਰ ਪੂਰੇ ਦੇਸ਼ ਭਰ ਦੀ ਅਸੀਂ ਗੱਲ ਕਰੀਏ ਤਾਂ ਉਸ ਸਮੇਂ ਦੇ ਦੌਰਾਨ ਜਿਹੜਾ ਵੱਡਾ ਮੁੱਦਾ ਉਭਾਰਿਆ ਗਿਆ ਉਹ ਬੇਰੁਜ਼ਗਾਰੀ, ਕਿ ਦੇਸ਼ ਦੇ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ। ਹਾਲਾਂਕਿ ਬਹੁਤ ਸਾਰੀਆਂ ਨੌਕਰੀਆਂ ਦੇਣ ਦੀ ਗੱਲ ਕੀਤੀ ਗਈ। ਨਾਲ ਦੀ ਨਾਲ ਜੇਕਰ punjab ਦੀ ਗੱਲ ਕਰ ਲਈਏ ਤਾਂ punjab ਦੇ ਵਿੱਚ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਪੂਰੇ punjab ਭਰ ਦੇ ਵਿੱਚ 40,000 ਨੌਕਰੀਆਂ ਦੇ ਦਿੱਤੀਆਂ ਗਈਆਂ ਨੇ। ਤੇ ਨਾਲ ਦੀ ਨਾਲ Sukhpal khera ਜਿਹੜਾ ਹੈਗਾ ਵੱਡਾ ਕੁਐਸਚਨ ਕਰਦੇ ਨੇ, ਵੱਡਾ ਸਵਾਲ ਕਰਦੇ ਨੇ ਕਿ ਜੇਕਰ 40,000 ਨੌਕਰੀਆਂ punjab ਦੇ ਨੌਜਵਾਨਾਂ ਨੂੰ ਦੇ ਦਿੱਤੀਆਂ ਤਾਂ ਉਹ ਨੌਕਰੀਆਂ ਆਖਿਰਕਾਰ ਮਿਲੀਆਂ ਕਿਸ ਨੂੰ ਨੇ? ਕੀ ਇਹ ਨੌਕਰੀਆਂ, ਜਿਸ ਤਰੀਕੇ ਨਾਲ ਮੈਂ ਗੱਲ ਕੀਤੀ ਆ ਕਿ ਪ੍ਰਵਾਸੀ ਵੀਰ ਇੱਥੇ ਬਹੁਤਾਤ ਦੇ ਵਿੱਚ ਨੇ ਪੂਰੇ punjab ਭਰ ਦੇ ਵਿੱਚ, ਕੀ ਇਹ ਨੌਕਰੀਆਂ ਉਹਨਾਂ ਦੇ ਹਿੱਸੇ ਚਲੀਆਂ ਗਈਆਂ? ਤਾਂ ਕੀ Sukhpal khera ਇਸੇ ਕਰਕੇ ਹੀ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਬਤ ਬੋਲ ਰਹੇ ਨੇ? ਇਹ ਸਾਰੀਆਂ ਚੀਜ਼ਾਂ ਦੇ ਉੱਤੇ ਲਗਾਤਾਰ ਨਜ਼ਰ ਬਣੀ ਰਹਿਣੀ ਆ। ਪਰ ਆਉਂਦੇ 10 ਦਿਨਾਂ ਦੇ ਵਿੱਚ ਕਿਹੜਾ ਮੁੱਦਾ ਭਾਰੂ ਹੁੰਦਾ ਏ, ਕਿਹੜੀ ਜਿਹੜੀ ਚੀਜ਼ ਆ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਆ, ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਿਆਨ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉਹ ਭਾਸ਼ਣ punjab ਦੇ ਲੋਕਾਂ ਨੂੰ ਆਪਣੇ ਵੱਲ ਕੀਲਦੇ ਨੇ, ਜਾਂ ਫਿਰ ਹੋਰ ਜਿਹੜੇ ਵੱਡੇ ਨੇਤਾ, ਚਾਹੇ ਉਹਨਾਂ ਦੇ ਵਿੱਚ ਅਮਿਤ ਸ਼ਾਹ ਦਾ ਨਾਂ ਲੈ ਲਈਏ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇੱਧਰੋਂ, ਕਿਉਂਕਿ ਜੇਕਰ ਡੇਟਸ ਦੀ ਗੱਲ ਕਰੀਏ, ਤਰੀਕਾਂ ਦੀ ਗੱਲ ਕਰੀਏ ਤਾਂ Congres ਪਾਰਟੀ ਵੱਲੋਂ ਹਲੇ ਤਰੀਕਾਂ ਨਿਰਧਾਰਿਤ ਨਹੀਂ ਕੀਤੀਆਂ ਗਈਆਂ। ਜੇ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ punjab ਦੇ ਵਿੱਚ ਆਉਂਦੇ ਨੇ ਤਾਂ ਫਿਰ ਕਿਸ ਤਰੀਕੇ ਦੀ ਜਿਹੜੀ ਹੈਗੀ ਲਹਿਰ ਬਣਦੀ ਆ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਸਾਡੀ ਲਗਾਤਾਰ ਨਜ਼ਰ ਬਣੀ ਰਹੇਗੀ ਤੇ ਕੱਲ ਫਿਰ ਇਸੇ ਸਮੇਂ ਇਸੇ ਚੈਨਲ ਤੇ ਮੈਂ ਫਿਰ ਤੋਂ ਹੋਵਾਂਗੀ ਤੁਹਾਡੇ ਮੁਖਾਤਿਬ ਤੇ ਕਰਾਂਗੀ ਤੁਹਾਡੀ ਗੱਲ, ਬਚਦੇ 9 ਦਿਨਾਂ ਦੀ ਗੱਲ, ਕਿਉਂਕਿ ਕੱਲ ਜਦੋਂ ਤੁਹਾਡੇ ਨਾਲ ਇਸੇ ਸਮੇਂ ਇਸੇ ਚੈਨਲ ਤੋਂ ਗੱਲ ਕਰਾਂਗੀ ਤਾਂ ਪੂਰੇ 9 ਦਿਨ ਰਹਿ ਜਾਣਗੇ। ਇਹਨਾਂ 9 ਦਿਨਾਂ ਦੇ ਦੌਰਾਨ ਪਿਛਲਾ ਜਿਹੜਾ ਕੱਲ ਦਾ ਇੱਕ ਦਿਨ ਹੋਏਗਾ, ਉਸ ਦੌਰਾਨ ਕੀ ਵਾਪਰਿਆ, ਉਹ ਸਾਰੀ ਗੱਲਬਾਤ ਤੁਹਾਡੇ ਨਾਲ ਕੀਤੀ ਜਾਵੇਗੀ। ਤਦ ਤੱਕ ਲਈ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।